ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ ਬਾਈ ਜੀ ਫਿਰ ਤੋਂ ਤੁਹਾਡਾ ਆਪਣੇ numberdar dairy farm ਤੇ। ਤਾਂ ਬਾਈ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕੀਤੀ ਆ ਪਿੰਡ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ, ਜਿੱਥੇ ਬਾਈ ਕੋਲੇ ਦੋ ਕੱਟੀਆਂ ਵਿਕਾਊ ਹੈਗੀਆਂ। ਦੋਨੇ ਕੱਟੀਆਂ ਮਿੱਤਰੋ ਸ਼ੌਕੀਨ ਪੂਰੀਆਂ ਹੈਗੀਆਂ। ਜਿਹੜੀ ਛੋਟੀ ਕੱਟੀ ਦੇਖ ਰਹੇ ਹੋ ਬਾਈ ਜੀ, ਸਾਲ ਦੀ ਕੱਟੀ ਹੈ, ਇਸ ਕੱਟੀ ਸਾਲ ਦੀ ਉਮਰ ਆ, ਸਮੀ ਭਲੀ ਚੰਗੀ ਆ। ਜਿਹੜੀ ਦੂਜੀ ਕੱਟੀ ਆ ਬਾਈ ਜੀ, ਇਹ ਚੌਦਾਂ ਮਹੀਨਿਆਂ ਦੀ ਕੱਟੀ ਹੈਗੀ, ਸਮੀ ਭਲੀ ਇਹ ਵੀ ਕਰਮ ਵਾਲੀ ਬਹੁਤ ਚੰਗੀ ਹੈਗੀ। ਤੇ ਰਿੰਗ ਸਿੰਗ ਦੋਨੇ ਕੱਟੀਆਂ ਮੋੜਨ ਲੱਗ ਚੁੱਕੀਆਂ ਗੀਆਂ। ਬਾਕੀ ਇੱਕ ਫੇਸ ਕੁਆਲਿਟੀ ਤੇ ਕੱਦ ਕਾਠ ਤੁਸੀਂ ਦੇਖ ਸਕਦੇ ਹੋਗੇ। ਤੇ ਜ਼ਿਆਦਾ ਜਾਣਕਾਰੀ ਲਈ ਮਾਲਕਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲੀ ਜਾਂਦਾ ਗਾ, ਮਾਲਕਾਂ ਨਾਲ ਸੰਪਰਕ ਕਰ ਲਓ। ਤੇ ਬਾਕੀ ਬਾਈ ਜੀ, ਠੀਕ ਆ ਬਾਈ ਜੀ, ਸਿੰਗੀ ਸੁੰਗੀ ਦੀ ਕੁਆਲਿਟੀ ਤੇ ਬਾਕੀ ਕੱਦ ਕਾਠ ਤੁਸੀਂ ਦੇਖ ਹੀ ਸਕਦੇ ਹੋਗੇ। ਤਾਂ ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਕੱਟੀਆਂ ਖਰੀਦਣ ਲਈ, ਮਾਲਕਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲੀ ਜਾਂਦਾ, ਮਾਲਕਾਂ ਨਾਲ ਸੰਪਰਕ ਕਰ ਲਿਓ। ਤੇ ਇੱਦਾਂ ਦੀ ਹੋਰ ਵੀਡੀਓ ਬਣਾਉਣ ਲਈ ਬਾਈ ਜੀ ਆਪਣਾ ਮੋਬਾਈਲ ਨੰਬਰ ਆ ਚੁਰਾਨਵੇਂ ਇੱਕ ਸੌ ਉਨਾਸੀ ਪੰਜਾਹ ਇੱਕ ਸੌ ਦੋ। ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਆਪਣੇ ਨਾਲ ਸੰਪਰਕ ਕਰ ਲਿਓ। ਤਾਂ ਧੰਨਵਾਦ ਸਾਰੇ ਵੀਰਾਂ ਦਾ, ਚੈਨਲ ਨਾਲ ਜੁੜੇ ਰਹੋ, ਪਿਆਰ ਸਤਿਕਾਰ ਦਿੰਦੇ ਰਹੋ। ਤਾਂ ਧੰਨਵਾਦ ਸਾਰੇ ਵੀਰਾਂ ਦਾ।